ਅੰਮ੍ਰਿਤਸਰ ਵਿਖੇ ਵਾਪਰੀ ਘਟਨਾ ਨੂੰ ਲੈ ਕੇ ਡੇਰਾ ਸਚਕੰਡ ਪੰਡਵਾ ਦੇ ਮੌਜੂਦਾ ਗੱਦੀ ਨਿਸ਼ੀਨ ਅਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦੈ ਸੋਸਾਇਟੀ ਪੰਜਾਬ ਦੇ ਚੇਅਰਮੈਨ 108 ਸੰਤ ਮਹਿੰਦਰਪਾਲ ਪੰਡਵਾ ਜੀ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ ਜਿਨ੍ਹਾਂ ਨੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦਿਆਂ ਕਿਹਾ ਹੈ ਕਿ ਜਿਹੜੇ ਲੋਕ ਅਜਿਹੇ ਘਰਾਉਣੀਆਂ ਹਰਕਤਾਂ ਕਰਦੇ ਹਨ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਅਤੇ ਇੱਥੋਂ ਤੱਕ ਕਿ ਉਹਨਾਂ ਦੇ ਹੱਥ ਵੱਢ ਦੇਣੇ ਚਾਹੀਦੇ ਹਨ ਉਹਨਾਂ ਮੰਗ ਕੀਤੀ ਕਿ ਸਾਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਬਾਕੀ ਦੋਸ਼ੀਆਂ ਨੂੰ ਵੀ ਸਜ਼ਾ ਮਾ ਦਿੱਤੀ ਜਾ ਸਕਣ ਜੈ ਕਰਦੇ ਗੁਰੂ ਪਿਆਰੀ ਸਾਧ ਸੰਗਤ ਜੀਓ ਬਹੁਤ ਵੱਡੇ ਇੱਕ ਦੁਖਦਰਦੀ ਕਹਾਣੀ ਹੈ ਜਿਸ ਸ਼ਹਿਰ ਨੂੰ ਜਿਸ ਪ੍ਰਮਾਤਮਾ ਦੀ ਸ਼ਕਤੀ ਨੂੰ ਦੁਨੀਆ ਜਾਣਦੀ ਹੈ ਹਰ ਮੰਦਰ ਸਾਹਿਬ ਅੰਮ੍ਰਿਤਸਰ ਜਿੱਥੇ ਆਵਾਜ਼ ਆਉਂਦਾ ਹੈ ਹਰ ਰੋਜ਼ ਸਤਿਗੁਰੂ ਰਵਿਦਾਸ ਜੀ ਦੇ ਨਾਮ ਤੇ ਰੋ ਆਰਤੀ ਮਜਲ ਮਰਾਰੇ ਹਰ ਕੇ ਨਾਮ ਵੇਣ ਝੂਠੇ ਸਗਲ ਪਸਾਰੇ RAMDAS ਸरोवर RAMDAS ਨਗਰੀ ਉੱਥੇ ਸਾਡੇ ਸੰਵਿਧਾਨ ਡਾਕਟਰ ਅਵੇਦਕਰ 바ਵਾ ਸਾਹਿਬ ਲਿਖਣ ਵਾਲੇ ਜਿਨ੍ਹਾਂ ਨੇ ਬਰਬਰਤੀ ਹੱਕ ਦਿੱਤੀ ਹੈ ਇਹ ਜਿਹੜਾ ਅਸੀਂ ਕਹਿੰਦੇ ਸਾਡੇ ਛੂਦਰ ਛਾਦਰ ਛੂਦਰ ਤੇ ਕੋਈ ਨਹੀਂ ਹੈ ਸਾਰੀ ਦੁਨੀਆ ਛੂਦਰ ਹੈ ਜਿਹੜਾ ਨਾਮ ਤੋਂ ਵੰਜਾ ਹੈ ਔਰ ਉਹਨਾਂ ਨੇ ਸੰਵਿਧਾਨ ਬਰਬਰਤਾ ਲਿਖਿਆ ਬੋਰਡ ਦਾ ਹੱਕ ਸਾਨੂੰ ਦਿੱਤਾ ਜੋ ਕਿ 바ਵਾ ਸਾਹਿਬ ਦਾ ਉਥੇ ਮੂਰਤੀ ਕਿਦੂਆ ਮੈਂ ਵੀ ਦੇਖਿਆ ਸੰਤ ਮਹਿੰਦਰਪਾਲ ਚੇਅਰਮੈਨ ਸ਼੍ਰੀ ਗੁਰੂ ਵਿਦਾਸ ਸੱਜ ਸੰਪਦਾ ਸੈਜੀ ਦਾਦਾਸ ਡੇਰਾ ਸੰਤ ਬਾਬਾ ਹਸਰਾਜੀ ਮਹਾਰਾਜ ਦਾਤੀ ਬੜੇ ਦਿਲ ਨੂੰ ਦੁਖ ਹੁੰਦਾ ਪਰ ਮੈਂ ਤਾਂ ਇਹ ਕਹਿੰਨਾ ਅੱਜ ਫਗਵਾੜੇ ਦਾ ਪ੍ਰੋਗਰਾ ਜਿੱਥੇ ਕਿੱਥੇ ਸਾਡੇ ਜੱਸੀ ਸਾਹਿਬ ਜਾਂ ਹੋਰ ਨੌਜਵਾਨ ਗੱਲ ਕਰ ਰਹੇ ਹੈ ਇਹ ਪ੍ਰਸ਼ਾਸਨ ਜਿਹੜਾ ਹੈ ਇਹਨਾਂ ਦੀਆਂ ਸ਼ਰਾਰਤਾਂ ਹੋਣ ਕਾਰਨ ਮਾਫੀਆਂ ਦਿੱਤੀਆਂ ਜਾਂਦੀਆਂ ਇਹੋ ਜਿਹੇ ਲੋਕਾਂ ਦੇ ਮੈਂ ਕਹਿੰਦਾ ਹੱਥ ਮਰਦੇਣੇ ਚਾਹੀਦੇ ਆ ਜਿਹੜੇ ਹੱਥਾਂ ਦੇ ਨਾਲ ਕਦੇ ਗੁਰੂ ਰਵਿਦਾਸ ਮਹਾਰਾਜ ਤੇ ਅਟੈਕ ਕਦੇ ਬਾਬਾ ਸਾਹਿਬ ਤੇ ਅਟੈਕ ਕਦੇ ਭਗਵਾਨ ਬਾਰਮੀ ਸਾਹਿਬ ਤੇ ਅਟੈਕ ਅਜਿਹੇ ਮਹਾਰਤ ਤਾਕਤੀਆਂ ਨੂੰ ਹੱਥ ਪਾਉਣ ਵਾਲੇ ਬੰਦੇ ਇਹ ਜਹਾਨ ਤੇ ਨਹੀਂ ਰਹਿਣੇ ਚਾਹੀਦੇ ਪਰ ਮੈਂ ਧੰਨਵਾਦ ਕਰਦਾ ਜੋਗੇ ਫੁਗਾਲੇ ਸ਼ਹਿਰ ਦੇ ਵਿੱਚ ਸੰਤ ਬਾਬਾ ਜਸਵਿੰਦਰਪਾਲ ਤੇ ਸੰਤ ਬਾਬਾ ਜਫਰ ਸਿੰਘ ਜੀ ਸੱਚਗੰਡਾ ਨੇਗਾ ਸਤ ਸਮਾਜ ਬੈਂਤ ਸੰਗਤ ਫੁਗਵਾੜਾ ਫੁਗਵਾੜੇ ਦਾ ਦਾਸ ਮੈਂ ਧੰਨਵਾਦ ਕਰਦਾ ਐ ਇਹੋ ਜਿਹੜੇ ਸ਼ਿਕਾਰੀਆ ਸਰਿਆ ਇਹਨਾਂ ਨੂੰ ਗਵਰਨਮੈਂਟ ਨੱਥ ਪਾਵੇ ਨੱਥ ਪਾਵੇ ਤਾਂ ਕਿ ਕਿ ਦੁਨੀਆ ਤੇ ਠੰਡ ਪਵੇ ਸਾਨੂੰ ਭਾਈਚਾਰੇ ਨੂੰ ਅੱਗੇ ਵੰਡ ਬੜੀ ਪਈ ਜਾਂਦੀ ਆ ਇਹ ਵੰਡ ਦੇ ਆਉਣ ਵਿੱਚ ਸ਼ਰਧਾਤਵਾਦੀ ਸ਼ੁਰੂਆਤ ਤੋਂ ਕਾਨੂੰਨ ਨਹੀਂ ਹਟਦੇ ਸੋ ਮੈਂ ਫੁਗਵਾੜੇ ਦਾ ਸਾਰੇ ਪੰਜਾਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਾਵਾ ਸ਼ਬਦ ਦੇ ਰੋਸ ਪ੍ਰਗਟ ਜਗਾ ਜਗਾ ਸੰਗਰੂਰ ਤੱਕ ਪਟਿਆਲੇ ਤੱਕ ਜਿੱਥੇ ਨਾਲ ਕਿੱਥੇ ਕੱਠ ਦਿਖਾ ਲਿਆ ਯਾ ਕਦੇ ਤਨ ਕਰਦੇ